ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਸੋ ਅੱਜ ਆਪਾਂ ਤੁਹਾਨੂੰ ਇੱਕ ਘਰੇਲੂ ਰੈਸਪੀ ਦੇਣ ਲੱਗੇ ਆ। ਜਿਸ ਤਰ੍ਹਾਂ ਕਿ ਆਪਾਂ ਪਹਿਲਾਂ ਵੀ ਤੁਹਾਨੂੰ ਬਹੁਤ ਤਰ੍ਹਾਂ ਦੀਆਂ ਘਰੇਲੂ ਰੈਸਪੀਆਂ ਦਿੰਨੇ ਆ, ਸੋ ਅੱਜ ਵੀ ਆਪਾਂ ਤੁਹਾਨੂੰ ਇੱਕ ਘਰੇਲੂ ਰੈਸਪੀ ਦੇਣ ਲੱਗੇ ਆ ਜੋ ਕਿ ਬਹੁਤ ਹੀ ਆਸਾਨ ਹੈ ਤੇ ਬਹੁਤ ਛੇਤੀ ਬਣਨ ਵਾਲੀ ਆ। ਅੱਜ ਆਪਾਂ ਅਚਾਰ ਬਣਾਵਾਂਗੇ। ਅਚਾਰ ਤਾਂ ਤੁਸੀਂ ਬਹੁਤ ਤਰੀਕਿਆਂ ਦਾ ਬਣਾਇਆ ਹੋਊਗਾ, ਪਾਇਆ ਹੋਊਗਾ, ਖਾਧਾ ਹੋਊਗਾ, ਪਰ ਅੱਜ ਆਪਾਂ ਬਿਲਕੁਲ ਨਵੇਂ ਤਰੀਕੇ ਦਾ ਅਚਾਰ ਤੁਹਾਨੂੰ ਦੱਸਾਂਗੇ ਪਾ ਕੇ। ਸੋ ਜਿਵੇਂ ਕਿ ਹਰੇਕ ਰੁੱਤ ਰੁੱਤ ਦਾ ਮੇਵਾ ਹੁੰਦਾ, ਸੋ ਅੱਜ ਆਪਾਂ ਵੀ ਜਿਹੜਾ ਅਚਾਰ ਪਾਉਣ ਲੱਗੇ ਆ ਉਹ ਹੈਗਾ ਜੀ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਚ ਪਤਾ ਲੱਗਦਾ। ਹਾਂਜੀ, ਤੁਸੀਂ ਬਿਲਕੁਲ ਸਹੀ ਸਮਝਿਆ, ਆਪਾਂ ਔਲਿਆਂ ਦਾ ਅਚਾਰ ਪਾਵਾਂਗੇ ਤੇ ਉਹ ਵੀ ਬਹੁਤ ਹੀ ਨਵੇਂ ਤਰੀਕੇ ਨਾਲ। ਇੱਕ ਵਲੌਗ ਆਪਾਂ ਤੁਹਾਨੂੰ ਪਹਿਲਾਂ ਵੀ ਦਿੱਤਾ ਔਲਿਆਂ ਦੇ ਅਚਾਰ ਦਾ, ਸੋ ਉਹਨੂੰ ਵੀ ਤੁਸੀਂ ਬਹੁਤ ਪਿਆਰ ਦਿੱਤਾ, ਉਹ ਵੀ ਇੱਕ ਨਵਾਂ ਤਰੀਕਾ ਸੀ ਔਲਿਆਂ ਦਾ ਅਚਾਰ ਪਾਉਣ ਦਾ। ਸੋ ਜਿਹੜਾ ਅੱਜ ਆਪਾਂ ਅਚਾਰ ਬਣਾਵਾਂਗੇ ਉਹ ਬਿਲਕੁਲ ਹੀ ਨਵਾਂ ਤਰੀਕਾ ਅਚਾਰ ਬਣਾਉਣ ਦਾ। ਸੋ ਆਜੋ ਆਪਾਂ ਤੁਹਾਨੂੰ ਹੁਣ ਦਿਖਾਉਂਦੇ ਹਾਂ ਕਿ ਆਪਾਂ ਔਲਿਆਂ ਦਾ ਅਚਾਰ ਆ ਜਿਹੜਾ ਉਹ ਕਿਸ ਤਰੀਕੇ ਨਾਲ ਪਾਵਾਂਗੇ। ਹਾਂਜੀ, ਆਹ ਆਪਾਂ ਔਲੇ ਲਏ ਆ, ਇਹ ਆਪਣੇ ਘਰ ਦੇ ਔਲੇ ਆ। ਜਦੋਂ ਆਪਣੇ ਔਲੇ ਇੱਕ ਦੋ ਦਿਨ ਪਏ ਰਹਿੰਦੇ ਆ ਨਾ ਤੇ ਇਸ ਤਰ੍ਹਾਂ ਦੇਖੋ ਦਾਗੀ ਹੋ ਜਾਂਦੇ ਆ, ਦਾਗੀ ਹੋ ਜਾਂਦੇ ਆ, ਪਰ ਆਪਣੇ ਘਰ ਦੇ ਤੋੜੇ ਵੇ ਔਲੇ ਆ ਇਹ। ਸੋ ਆਪਾਂ ਇਹਨਾਂ ਨਾਲ ਅਚਾਰ ਬਣਾਵਾਂਗੇ ਤੇ ਇੱਧਰ ਆਪਾਂ ਪਾਣੀ ਰੱਖ ਲਿਆ। ਆਪਾਂ ਇਹਨਾਂ ਦਾ ਅਚਾਰ ਆ ਜਿਹੜਾ ਉਹ ਉਬਾਲ ਕੇ ਪਾਵਾਂਗੇ। ਤੇ ਉਬਾਲੇ ਹੋਏ ਔਲਿਆਂ ਦਾ ਜਿਹੜਾ ਅਚਾਰ ਉਹ ਆਪਾਂ ਤੁਸੀਂ ਬਹੁਤ ਤਰੀਕਿਆਂ ਨਾਲ ਪਾਉਂਦੇ ਹੋਵੋਗੇ, ਪਰ ਆਪਾਂ ਜਿਹੜਾ ਤੁਹਾਨੂੰ ਬਿਲਕੁਲ ਨਵਾਂ ਤਰੀਕਾ ਦਾ ਦੱਸਾਂਗੇ। ਪਹਿਲਾਂ ਵਾਲਾ ਜਿਹੜਾ ਆਪਾਂ ਤੁਹਾਨੂੰ ਵਲੌਗ ਦਿੱਤਾ ਸੀਗਾ ਉਹ ਦਿੱਤਾ ਸੀਗਾ, ਉਹ ਆਪਾਂ ਤਲ ਕੇ ਪਾਇਆ ਸੀ ਅਚਾਰ। ਜਿਹੜਾ ਅੱਜ ਵਾਲਾ ਆਪਾਂ ਅਚਾਰ ਪਾਵਾਂਗੇ ਇਹ ਆਪਾਂ ਉਬਾਲ ਕੇ ਪਾਵਾਂਗੇ। ਸੋ ਆਪਾਂ ਹੁਣ ਜਿਹੜੇ ਔਲੇ ਆ ਇਹਨਾਂ ਨੂੰ ਉਬਾਲਣ ਵਾਸਤੇ ਰੱਖਾਂਗੇ। ਇਹ ਸਾਰੇ ਔਲਿਆਂ ਨੂੰ ਆਪਾਂ ਉਬਾਲਣ ਵਾਸਤੇ ਪਾਣੀ 'ਚ ਪਾ ਦਾਂਗੇ। ਹਾਂਜੀ, ਆਪਾਂ ਜਿਹੜੇ ਔਲੇ ਆ ਉਬਾਲਣ ਵਾਸਤੇ ਰੱਖਤੇ ਆ। ਸੋ ਆਪਾਂ ਇਹਨਾਂ ਨੂੰ ਪਹਿਲਾਂ ਉਬਾਲਾਂਗੇ, ਫਿਰ ਇਹਨਾਂ ਦਾ ਅਚਾਰ ਪਾਵਾਂਗੇ ਆਪਾਂ।
ਹਾਂਜੀ, ਆਪਾਂ ਔਲੇ ਆ ਜਿਹੜੇ ਇਹ ਉਬਾਲ ਲਏ ਆਪਾਂ। ਔਲੇ ਆਪਾਂ ਉਬਾਲ ਕੇ ਇਹਨਾਂ ਦੀਆਂ ਜਿਹੜੀਆਂ ਗਿੜਕਾਂ ਉਹ ਕੱਢਤੀਆਂ ਆਪਾਂ ਤੇ ਇਹਨਾਂ ਦੀਆਂ ਫਾੜੀਆਂ ਕਰ ਲੈਣੀਆਂ ਔਲਿਆਂ ਦੀਆਂ ਤੇ ਥੋੜ੍ਹਾ ਜਿਹਾ ਇਹਨਾਂ ਨੂੰ ਸੁਕਾ ਲੈਣਾ ਵੀ ਜਿਹੜਾ ਇਹਨਾਂ ਦੇ ਵਿੱਚ ਪਾਣੀ ਨਾ ਹੋਵੇ ਔਲਿਆਂ ਦੇ ਵਿੱਚ। ਤੇ ਜਿਹੜੇ ਆਪਾਂ ਇੱਧਰ ਮਸਾਲੇ ਲਏ ਉਹ ਤੁਹਾਨੂੰ ਦਿਖਾ ਦਿੰਨੇ ਆ ਵੀ ਕਿਹੜੇ ਕਿਹੜੇ ਮਸਾਲੇ ਆਪਾਂ ਇਹਦੇ ਵਿੱਚ ਪਾਵਾਂਗੇ। ਇਹ ਆਪਾਂ ਲਏ ਆ ਮੇਥੇ, ਇਹ ਸਾਬਤ ਧਨੀਆ ਤੇ ਇਹ ਸੌਂਫ। ਇਹ ਤਿੰਨ ਚੀਜ਼ਾਂ ਹੀ ਇਹਦੇ ਵਿੱਚ ਜਿਹੜੀਆਂ ਉਹ ਪੈਣੀਆਂ। ਬਾਕੀ ਆਹ ਤਾਂ ਨੂਣ, ਮਿਰਚ, ਹਲਦੀ, ਇਹ ਸਭ ਕੁਛ ਆਮ ਰਸੋਈ ਦੇ ਵਿੱਚ ਆਪਾਂ ਡੇਲੀ ਵਰਤਦੇ ਹਾਂ। ਇਹ ਚਿੱਟਾ ਨਮਕ ਲਿਆ, ਇਹ ਆਪਾਂ ਹਲਦੀ ਲਈ ਆ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਸਿਰਕਾ ਲਿਆ। ਜੇ ਤੁਹਾਡੇ ਕੋਲੇ ਨਿੰਬੂ ਹੈ ਤਾਂ ਤੁਸੀਂ ਇੱਕ ਨਿੰਬੂ ਲੈ ਸਕਦੇ ਆ, ਨਹੀਂ ਥੋੜ੍ਹਾ ਜਿਹਾ ਇੱਕ ਚਮਚਾ ਜਿਵੇਂ ਸਿਰਕੇ ਦਾ ਲੈ ਸਕਦੇ ਆ। ਇਹ ਆਪਣੇ ਕੋਲੇ ਇੱਧਰ ਲਾਲ ਮਿਰਚ ਆ, ਇਹ ਥੋੜ੍ਹਾ ਜਿਹਾ ਗੁੜ ਲਿਆ ਆਪਾਂ, ਅਦਰਕ, ਹਰੀ ਮਿਰਚ ਤੇ ਲਸਣ, ਇਹ ਤਿੰਨ ਚੀਜ਼ਾਂ ਜਿਹੜੀਆਂ ਇਹ ਆਪਾਂ ਕੁੱਟ ਲਾਂਗੇ। ਕੁੱਟ ਕੇ ਇਹਨਾਂ ਨੂੰ ਚਾਹੇ ਮੈਕਸੀ ਦੇ ਵਿੱਚ ਗ੍ਰਾਈਂਡ ਕਰੋ, ਚਾਹੇ ਕੁੰਡੇ ਦੇ ਵਿੱਚ ਕੁੱਟ ਲਓ। ਕੁੱਟ ਕੇ ਇਹਨਾਂ ਦਾ ਪੇਸਟ ਆਪਾਂ ਤਿਆਰ ਕਰਾਂਗੇ ਇਹਨਾਂ ਤਿੰਨਾਂ ਚੀਜ਼ਾਂ ਦਾ। ਤੇ ਆਹ ਜਿਹੜੇ ਆਪਣੇ ਕੋਲੇ ਤਿੰਨ ਮਸਾਲੇ ਆ, ਇਹ ਮੇਥੇ ਆ, ਇਹ ਸਾਬਤ ਧਨੀਆ ਤੇ ਸੌਂਫ, ਇਹ ਤਿੰਨੇ ਚੀਜ਼ਾਂ ਨੂੰ ਆਪਾਂ ਜਿਹੜਾ ਉਹ ਬਰੀਕ, ਥੋੜ੍ਹਾ ਜਿਹਾ ਬਰੀਕ ਕਰ ਲਾਂਗੇ, ਕਿਉਂਕਿ ਇਸ ਤਰ੍ਹਾਂ ਇਹ ਜਿਹੜੇ ਮਸਾਲੇ ਆ ਬਹੁਤ ਮੋਟੇ ਆ। ਥੋੜ੍ਹਾ ਜਿਹਾ ਇਹਨਾਂ ਦਾ ਆਪਾਂ ਪੇਸਟ ਬਣਾਵਾਂਗੇ, ਜ਼ਿਆਦਾ ਬਰੀਕ ਨਹੀਂ ਕਰਨੇ ਆਪਾਂ, ਥੋੜ੍ਹਾ ਜਿਹਾ ਇਹਨਾਂ ਦਾ ਪੇਸਟ ਬਣਾਵਾਂਗੇ। ਤੇ ਬਾਕੀ ਆਪਾਂ ਜਿਵੇਂ ਜਿਵੇਂ ਅਚਾਰ ਬਣਾਵਾਂਗੇ ਉਹ ਫਿਰ ਤੁਹਾਨੂੰ ਨਾਲ ਦੀ ਨਾਲ ਆਪਾਂ ਤਰੀਕਾ ਦੱਸਦੇ ਹਾਂ। ਆਪਾਂ ਇਹਨਾਂ ਨੂੰ ਹੁਣ ਤੜਕਾ ਹੀ ਲਾਉਣਾ, ਕਿਉਂਕਿ ਔਲੇ ਆ ਜਿਹੜੇ ਉਹ ਆਪਾਂ ਉਬਾਲ ਲਏ ਆ ਤੇ ਤੜਕਾ ਲਾਵਾਂਗੇ ਹੁਣ ਆਪਾਂ। ਤੇ ਇਹ ਜਿਹੜਾ ਅਚਾਰ ਆ ਇਹ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ, ਸਬਜ਼ੀ ਦੀ ਤਰ੍ਹਾਂ ਬਣ ਜਾਂਦਾ, ਵੀ ਜਿਵੇਂ ਇੱਕ ਸਬਜ਼ੀ ਬਣਦੀ ਹੁੰਦੀ ਆ, ਵੱਖਰੇ ਤਰੀਕੇ ਦੇ ਨਾਲ ਇਹ ਅਚਾਰ ਬਣਦਾ, ਬਿਲਕੁਲ ਸਬਜ਼ੀ ਦੀ ਤਰ੍ਹਾਂ ਤੇ ਵੱਖਰਾ ਜਿਹਾ ਟੇਸਟ ਆਉਂਦਾ, ਕਿਉਂਕਿ ਖੱਟਾ ਮਿੱਠਾ ਅਚਾਰ ਬਣਦਾ। ਆਪਾਂ ਇਹਦੇ ਵਿੱਚ ਜਿਹੜਾ ਗੁੜ ਵੀ ਪਾਵਾਂਗੇ ਤੇ ਇੱਧਰ ਆਪਾਂ ਸਿਰਕਾ ਵੀ ਪਾਵਾਂਗੇ। ਬਾਕੀ ਔਲੇ ਆ ਜਿਹੜੇ ਉਹ ਵੀ ਥੋੜ੍ਹੇ ਜਿਹੇ ਖੱਟੇ ਹੁੰਦੇ ਆ। ਤੇ ਇੱਧਰ ਆਪਾਂ ਜਿਹੜਾ ਇਹ ਤੜਕਾ ਨੂੰ ਤੜਕਾ ਬਣ ਜਾਣਾ ਆਪਣਾ, ਜਿਹੜਾ ਆਪਾਂ ਅਦਰਕ ਲਸਣ ਤੇ ਇਹ ਪਾਇਆ ਇਹਦੇ ਵਿੱਚ ਹਰੀ ਮਿਰਚ ਪਾਈ ਆ, ਇਹ ਤੜਕੇ ਨੂੰ ਤੜਕਾ ਬਣ ਜਾਣਾ। ਇਹ ਤਾਂ ਬਿਲਕੁਲ ਜਿਹੜਾ ਅਚਾਰ ਆ ਨਾ ਉਹ ਸਬਜ਼ੀ ਵਰਗਾ ਹੀ ਬਣਦਾ, ਜਿਵੇਂ ਆਪਾਂ ਸਬਜ਼ੀ ਬਣਾਈ ਹੁੰਦੀ ਇਸ ਤਰ੍ਹਾਂ ਬਣ ਜਾਂਦਾ। ਬਹੁਤ ਵਧੀਆ ਬਣ ਕੇ ਇਹ ਤਿਆਰ ਹੁੰਦਾ ਅਚਾਰ ਆ ਜਿਹੜਾ ਇਹ। ਹੁਣ ਆਪਾਂ ਬਣਾ ਕੇ ਤੁਹਾਨੂੰ ਜਿਵੇਂ ਬਣਾਉਂਦੇ ਉਵੇਂ ਤੁਹਾਨੂੰ ਦੱਸਾਂਗੇ ਨਾਲ ਦੀ ਨਾਲ। ਹਾਂਜੀ, ਆਹ ਦੇਖੋ ਜਿਹੜੇ ਆਪਣੇ ਕੋਲੇ ਤਿੰਨ ਮਸਾਲੇ ਸੀ ਉਹ ਆਪਾਂ ਇਸ ਤਰ੍ਹਾਂ ਇਹਦੇ ਵਿੱਚ ਰਗੜ ਲਏ ਆ। ਦੇਖੋ ਬਿਲਕੁਲ ਇਹਨਾਂ ਦਾ ਆਪਾਂ ਚੂਰਨ ਨਹੀਂ ਬਣਾਉਣਾ ਗਾ, ਥੋੜ੍ਹੇ ਜਿਹੇ ਆਪਾਂ ਇਹ ਦਰਦਰੇ ਜਿਹੇ ਰੱਖਣੇ ਆ, ਨਾ ਜ਼ਿਆਦਾ ਆਪਾਂ ਇਹ ਬਰੀਕ ਕਰਨੇ ਆ, ਨਾ ਜ਼ਿਆਦਾ ਇਹ ਆਪਾਂ ਮੋਟੇ ਰੱਖਣੇ ਆ। ਤੇ ਆਪਾਂ ਮਸਾਲੇ ਜਿਹੜੇ ਪੀਸ ਲਏ ਆ ਇਹਦੇ ਵਿੱਚ ਰਗੜ ਲਏ, ਹੁਣ ਇਹਨਾਂ ਨੂੰ ਆਪਾਂ ਕੱਢ ਲਾਂਗੇ ਤੇ ਇਹਦੇ ਵਿੱਚ ਹੀ ਆਪਾਂ ਜਿਹੜੀ ਇਹ ਹਰੀ ਮਿਰਚ ਆ ਤੇ ਲਸਣ ਤੇ ਅਦਰਕ ਉਹ ਆਪਾਂ ਇਹਦੇ ਵਿੱਚ ਰਗੜਾਂਗੇ। ਇੱਧਰ ਆਪਾਂ ਜਿਹੜੀ ਕੜਾਹੀ ਆ ਉਹ ਰੱਖ ਲਈ ਆ, ਇਹਦੇ ਵਿੱਚ ਆਪਾਂ ਇੱਕ ਕੜਛੀ ਨਾਰਮਲ ਕੜਛੀ ਜਿਹੜੀ ਆਪਾਂ ਰਸੋਈ ਦੇ ਵਿੱਚ ਵਰਤਦੇ ਆ, ਉਹ ਇੱਕ ਕੜਛੀ ਆਪਾਂ ਇਹਦੇ ਵਿੱਚ ਜਿਹੜੀ ਉਹ ਤੇਲ ਦੀ ਪਾਈ ਆ। ਇੱਧਰ ਆਪਣਾ ਤੇਲ ਗਰਮ ਹੋ ਜਾਊਗਾ ਤੇ ਇੱਧਰ ਆਪਣਾ ਜਿਹੜਾ ਇਹ ਮਸਾਲਾ ਇਹ ਪੀਸਿਆ ਜਾਊਗਾ, ਅਦਰਕ ਤੇ ਲਸਣ ਤੇ ਆਹ ਹਰੀ ਮਿਰਚ, ਇਹ ਤਿੰਨ ਚੀਜ਼। ਆਹ ਦੇਖੋ ਜੀ ਆਪਣਾ ਤੇਲ ਆ ਜਿਹੜਾ ਉਹ ਗਰਮ ਹੋ ਗਿਆ। ਇਹਦੇ ਵਿੱਚ ਜਿਹੜੇ ਆਪਾਂ ਮਸਾਲੇ ਪੀਸੇ ਸੀ ਪਹਿਲਾਂ ਆਪਾਂ ਇਹ ਪਾਵਾਂਗੇ ਮਸਾਲੇ ਇਹਦੇ ਵਿੱਚ, ਸੌਂਫ, ਸਾਬਤ ਧਨੀਆ ਤੇ ਮੇਥੇ। ਹੁਣ ਆਪਾਂ ਜਿਹੜਾ ਇਹ ਪੇਸਟ ਤਿਆਰ ਕੀਤਾ, ਅਦਰਕ, ਲਸਣ ਤੇ ਹਰੀ ਮਿਰਚ ਦਾ ਜਿਹੜਾ ਪੇਸਟ ਆਪਾਂ ਇਹ ਤਿਆਰ ਕੀਤਾ, ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਇਹ ਪਾਵਾਂਗੇ। ਇਹਨੂੰ ਆਪਾਂ ਥੋੜ੍ਹਾ ਜਿਹਾ ਟਾਈਮ ਆ ਜਿਹੜਾ ਘੱਟ ਸੇਕ ਤੇ ਇਹਨੂੰ ਆਪਾਂ ਤਲਾਂਗੇ, ਥੋੜ੍ਹਾ ਜਿਹਾ ਆਪਾਂ ਫਰਾਈ ਕਰਾਂਗੇ ਇਹਨੂੰ, ਸੇਕ ਪਰ ਆਪਾਂ ਘੱਟ ਰੱਖਣਾ।
ਇਹਦਾ ਬਿਲਕੁਲ ਜਿਵੇਂ ਆਪਾਂ ਸਬਜ਼ੀ ਦਾ ਤੜਕਾ ਤਿਆਰ ਕਰਦੇ ਹਾਂ, ਉਸ ਤਰ੍ਹਾਂ ਹੀ ਜਿਹੜਾ ਇਹਨੇ ਤਿਆਰ ਹੋਣਾ। ਜਦੋਂ ਹੁਣ ਇਹ ਪੱਕ ਜਾਊਗਾ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੇ ਆ ਨਮਕ, ਮਿਰਚ, ਹਲਦੀ ਉਹ ਐਡ ਕਰਾਂਗੇ। ਇੱਕ ਦੋ ਮਿੰਟ ਹੀ ਪਕਾਉਣਾ ਆਪਾਂ ਇਹਨੂੰ ਵੀ, ਜ਼ਿਆਦਾ ਟਾਈਮ ਹੈ ਜਿਹੜਾ ਉਹ ਨਹੀਂ ਪਕਾਉਣਾ, ਦੋ ਕੁ ਮਿੰਟ ਬਹੁਤ ਹੈ ਇਹਦੇ। ਆਪਣਾ ਜਿਹੜਾ ਮਸਾਲਾ ਇਹ ਪੱਕ ਗਿਆ, ਇਹਦੇ ਵਿੱਚ ਆਪਾਂ ਪਾਵਾਂਗੇ ਨਮਕ, ਇਹ ਲਾਲ ਮਿਰਚ, ਇਹ ਹਲਦੀ। ਹੁਣ ਆਪਾਂ ਇਹਨੂੰ ਥੋੜਾ ਜਿਹਾ ਸੇਕ ਲਵਾਵਾਂਗੇ ਇੱਕ ਮਿੰਟ ਲਈ ਬਸ, ਤੇ ਫਿਰ ਆਪਾਂ ਜਿਹੜੇ ਔਲੇ ਆਪਣੇ ਕੋਲੇ ਉਬਾਲੇ ਹੋਏ ਔਲੇ ਆ, ਫਾੜੀਆਂ ਕੀਤੀਆਂ ਹੋਈਆਂ, ਉਹ ਔਲੇ ਆਪਾਂ ਇਸ ਮਸਾਲੇ ਦੇ ਵਿੱਚ ਜਿਹੜੇ ਉਹ ਪਾਵਾਂਗੇ, ਕਿਉਂਕਿ ਔਲੇ ਤਾਂ ਆਪਣੇ ਕੋਲੇ ਪਹਿਲਾਂ ਹੀ ਜਿਹੜੇ ਉਬਲੇ ਹੋਏ ਆ, ਪੱਕੇ ਹੋਏ ਹੀ ਔਲੇ ਤਾਂ ਆਪਣੇ ਕੋਲੇ। ਆ ਦੇਖੋ ਜੀ, ਆਪਣਾ ਜਿਹੜਾ ਮਸਾਲਾ ਇਹ ਪੱਕ ਕੇ ਤਿਆਰ ਆ ਬਸ। ਤੇ ਹੁਣ ਜਿਹੜੇ ਆਪਣੇ ਕੋਲੇ ਔਲੇ ਉਬਾਲੇ ਹੋਏ ਆ, ਉਹ ਆਪਾਂ ਇਹਦੇ ਵਿੱਚ ਪਾ ਦਾਂਗੇ। ਇਹਨੂੰ ਪਾ ਕੇ ਆਪਾਂ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਹ ਅਚਾਰ ਆ ਜਿਹੜਾ ਬਿਲਕੁਲ ਸਬਜ਼ੀ ਵਰਗਾ ਹੀ ਬਣਦਾ, ਜਿਵੇਂ ਸਬਜ਼ੀ ਆਪਾਂ ਸੁੱਕੀ ਸਬਜ਼ੀ ਕੋਈ ਬਣਾਉਂਦੇ ਆ ਉਸ ਤਰ੍ਹਾਂ ਹੀ ਬਣਦਾ, ਕਿਉਂਕਿ ਸਾਰਾ ਤੜਕਾ ਇਹਦਾ ਜਿਹੜਾ ਸਬਜ਼ੀ ਵਾਲਾ ਹੀ ਤਿਆਰ ਹੁੰਦਾ। ਬਹੁਤ ਵਧੀਆ ਇਹ ਜਿਹੜਾ ਅਚਾਰ ਆ ਉਹ ਬਣ ਕੇ ਤਿਆਰ ਹੁੰਦਾ। ਹੁਣ ਆਪਾਂ ਇਹਨੂੰ ਜਿਹੜਾ ਇੱਕ ਦੋ ਮਿੰਟ ਸੇਕ ਲਵਾਵਾਂਗੇ। ਇੱਕ ਦੋ ਮਿੰਟ ਸੇਕ ਲਵਾਵਾਂਗੇ, ਫਿਰ ਆਪਾਂ ਇਹਦੇ ਵਿੱਚ ਜਿਹੜਾ ਗੁੜ ਆ ਉਹ ਐਡ ਕਰਾਂਗੇ। ਤੇ ਜਿਹੜਾ ਥੋੜਾ ਜਿਹਾ ਆਪਾਂ ਸਿਰਕਾ ਲਿਆ ਸੀ, ਜੇ ਨਿੰਬੂ ਹੈਗਾ ਤਾਂ ਨਿੰਬੂ ਦਾ ਰਸ ਕੱਢ ਕੇ ਵੀ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ, ਤੇ ਜੇ ਸਿਰਕਾ ਪਾਉਣਾ ਤਾਂ ਇੱਕ ਚਮਚਾ ਜਿਵੇਂ ਸਿਰਕੇ ਦਾ ਵੀ ਪਾ ਸਕਦੇ ਹਾਂ। ਇੱਕ ਦੋ ਮਿੰਟ ਆਪਾਂ ਇਹਨੂੰ ਸੇਕ ਲਵਾ ਲਈਏ, ਫਿਰ ਇਹਦੇ ਵਿੱਚ ਆਪਾਂ ਗੁੜ ਐਡ ਕਰਦੇ ਹਾਂ।
ਆਹ ਦੇਖੋ ਜੀ, ਆਪਣੇ ਜਿਹੜੇ ਔਲੇ ਆ ਉਹ ਪੱਕ ਗਏ ਆ, ਦੋ ਮਿੰਟ ਹੋ ਗਏ ਆ ਇਹਨਾਂ ਨੂੰ ਔਲਿਆਂ ਨੂੰ ਆਪਣਿਆਂ ਨੂੰ। ਤੇ ਹੁਣ ਜਿਹੜਾ ਆਪਾਂ ਗੁੜ ਰੱਖਿਆ ਸੀ ਥੋੜ੍ਹਾ ਜਿਹਾ, ਇਹ ਗੁੜ ਆਪਾਂ ਇਹਦੇ ਵਿੱਚ ਪਾ ਕੇ ਮਿਕਸ ਕਰ ਦਾਂਗੇ। ਤੇ ਜਿਵੇਂ ਜਿਵੇਂ ਗਰਮ ਹੋ ਜਾਊਗਾ, ਗਰਮ ਹੋ ਕੇ ਇਹਨੇ ਫਿਰ ਇਹਦੇ ਵਿੱਚ ਸਾਰੇ ਅਚਾਰ ਦੇ ਵਿੱਚ ਜਿਹੜਾ ਇਹ ਮਿਕਸ ਹੋ ਜਾਊਗਾ ਗੁੜ ਆਪਣਾ। ਇੱਕ ਦੋ ਮਿੰਟ ਲੱਗਣਗੇ ਹੁਣ ਇਹਨੂੰ ਬਸ ਗੁੜ ਨੂੰ ਜਿਹੜਾ ਉਹ ਮਿਕਸ ਹੋ ਜਾਊਗਾ ਅਚਾਰ ਦੇ ਵਿੱਚ। ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਸਿਰਕਾ। ਨਿੰਬੂ ਆ ਤਾਂ ਨਿੰਬੂ ਦਾ ਰਸ ਪਾ ਸਕਦੇ ਹਾਂ, ਜੇ ਸਿਰਕਾ ਤਾਂ ਸਿਰਕਾ ਪਾ ਸਕਦੇ ਹਾਂ। ਇੱਕ ਕੜਛੀ ਸਿਰਫ ਆਪਾਂ ਜਿਹੜੀ ਉਹ ਤੇਲ ਦੀ ਲਈ ਸੀਗੀ, ਉਹਦੇ ਵਿੱਚ ਹੀ ਜਿਹੜਾ ਅਚਾਰ ਆਪਣਾ ਇਹ ਬਣ ਕੇ ਤਿਆਰ ਹੋ ਗਿਆ। ਬਿਲਕੁਲ ਥੋੜ੍ਹੇ ਥੋੜ੍ਹੇ ਆਪਾਂ ਮਸਾਲੇ ਲਏ ਸੀ, ਇੱਕ ਇੱਕ ਚਮਚਾ ਹੀ ਆਪਣੇ ਕੋਲੇ ਮਸਾਲਿਆਂ ਦਾ ਸੀ, ਇੱਕ ਕੜਛੀ ਆਪਣੇ ਕੋਲੇ ਤੇਲ ਦੀ ਸੀ ਇਹ ਸਿਰਫ। ਹੁਣ ਇਹ ਗੁੜ ਆ ਜਿਹੜਾ ਮਿਕਸ ਹੋ ਜਾਊਗਾ ਵਿੱਚ, ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਸਿਰਕਾ ਪਾਵਾਂਗੇ। ਹਾਂਜੀ, ਆਪਣਾ ਅਚਾਰ ਆ ਦੇਖੋ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਜਿਹੜੀ ਕੜਾਹੀ ਆ ਉਹ ਥੱਲੇ ਲਾ ਲਾਂਗੇ। ਜੇ ਗੈਸ ਤੇ ਬਣਾ ਰਹੇ ਆ ਤਾਂ ਬਸ ਗੈਸ ਬੰਦ ਕਰ ਦਿਓ। ਇਹਨੂੰ ਆਪਾਂ ਥੱਲੇ ਲਾ ਕੇ ਫਿਰ ਇਹਦੇ ਵਿੱਚ ਜਿਹੜਾ ਨਿੰਬੂ ਦਾ ਸਿਰਕਾ ਆਪਣੇ ਕੋਲੇ, ਜੇ ਨਿੰਬੂ ਦਾ ਰਸ ਉਹ ਪਾ ਲਓ, ਜੇ ਸਿਰਕਾ ਤਾਂ ਸਿਰਕਾ ਪਾ ਲਓ। ਇਹਨੂੰ ਆਪਾਂ ਸੇਕ ਤੋਂ ਥੱਲੇ ਲਾ ਲਿਆ ਕੜਾਹੀ ਨੂੰ। ਗੁੜ ਆ ਜਿਹੜਾ ਆਪਣਾ ਉਹ ਮਿਕਸ ਹੋ ਗਿਆ ਚੰਗੀ ਤਰ੍ਹਾਂ ਅਚਾਰ ਦੇ ਵਿੱਚ। ਤੇ ਹੁਣ ਇਹਦੇ ਵਿੱਚ ਜਿਹੜਾ ਆਪਾਂ ਸਿਰਕਾ ਆਪਣੇ ਕੋਲ ਇੱਕ ਚਮਚਾ ਜਿਹੜਾ ਸਿਰਕੇ ਦਾ ਉਹ ਆਪਾਂ ਇਹਦੇ ਵਿੱਚ ਪਾ ਦਾਂਗੇ। ਹੁਣ ਇਹਨੂੰ ਅਚਾਰ ਨੂੰ ਨਾ ਆਪਾਂ ਠੰਡਾ ਕਰਨਾ, ਠੰਡਾ ਕਰਕੇ ਫਿਰ ਆਪਾਂ ਇਹਨੂੰ ਕਿਸੇ ਡੱਬੇ ਦੇ ਵਿੱਚ ਜਿਹੜਾ ਪਾਵਾਂਗੇ, ਚਾਹੇ ਕਿਸੇ ਭਾਂਡੇ ਦੇ ਵਿੱਚ ਕੱਢ ਲਓ, ਚਾਹੇ ਕਿਸੇ ਡੱਬੇ ਦੇ ਵਿੱਚ ਪਾ ਲਓ ਇਹਨੂੰ। ਡੱਬਾ ਜਿਹੜਾ ਆਪਣਾ ਉਹ ਬਿਲਕੁਲ ਸਾਫ਼ ਹੋਣਾ ਚਾਹੀਦਾ। ਤੇ ਹੁਣ ਇਹਨੂੰ ਆਪਾਂ ਜਿਹੜਾ ਅਚਾਰ ਨੂੰ ਠੰਡਾ ਹੋਣ ਵਾਸਤੇ ਰੱਖਾਂਗੇ, ਫਿਰ ਇਹਨੂੰ ਆਪਾਂ ਜਿਹੜਾ ਡੱਬੇ ਦੇ ਵਿੱਚ ਚਾਹੇ ਭਾਂਡੇ ਦੇ ਵਿੱਚ ਕਿਸੇ ਦੇ ਵਿੱਚ ਕੱਢਾਂਗੇ। ਹਾਂਜੀ, ਆਪਣਾ ਅਚਾਰ ਆ ਜਿਹੜਾ ਬਣ ਕੇ ਤਿਆਰ ਹੋ ਗਿਆ। ਦੇਖੋ ਠੰਡਾ ਹੋ ਗਿਆ ਸੀ, ਆਪਾਂ ਕੜਾਹੀ ਚੋਂ ਇਹ ਕੱਢ ਲਿਆ। ਥੋੜ੍ਹਾ ਜਿਹਾ ਹੀ ਆਪਾਂ ਬਣਾਇਆ ਇਹ ਅਚਾਰ ਤੇ ਆਪਾਂ ਭਾਂਡੇ ਦੇ ਵਿੱਚ ਇਸ ਲਈ ਕੱਢ ਲਿਆ ਇਹ। ਤੇ ਇਸ ਤਰ੍ਹਾਂ ਜਿਹੜੀਆਂ ਸੌਖੀਆਂ ਸੌਖੀਆਂ ਰੈਸਪੀਆਂ ਆਪਾਂ ਤੁਹਾਨੂੰ ਦਿੰਦੇ ਰਹਿੰਦੇ ਹਾਂ, ਤੇ ਇਸ ਤਰ੍ਹਾਂ ਦੀਆਂ ਰੈਸਪੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਦੇਖ ਕੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਵੀ ਜਿਹੜੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ। ਉਹ ਬਿਲਕੁਲ ਇਹ ਆਸਾਨ ਤਰੀਕਾ ਤੇ ਬਹੁਤ ਵਧੀਆ ਜਿਹੜਾ ਅਚਾਰ ਆ, ਬਿਲਕੁਲ ਸਬਜ਼ੀ ਵਰਗਾ ਅਚਾਰ ਆ ਜਿਹੜਾ ਬਣ ਕੇ ਤੇ ਤਿਆਰ ਹੁੰਦਾ ਆਪਣਾ ਇਹ। ਤੇ ਬਹੁਤ ਵਧੀਆ ਇਹ ਬਣਦਾ ਅਚਾਰ ਤੇ ਬਹੁਤ ਸੌਖੇ ਜਿਹੇ ਤਰੀਕੇ ਦੇ ਨਾਲ, ਕੋਈ ਜ਼ਿਆਦਾ ਸਮਾਨ ਦੀ ਜ਼ਰੂਰਤ ਵੀ ਆਪਾਂ ਨੂੰ ਨਹੀਂ ਪੈਂਦੀ ਇਹਦੇ ਵਿੱਚ। ਤੇ ਅਚਾਰ ਆ ਜਿਹੜਾ ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਇਹਨੂੰ ਆਪਾਂ ਡੱਬੇ ਦੇ ਵਿੱਚ ਵੀ ਕੱਢ ਸਕਦੇ ਹਾਂ। ਡੱਬਾ ਜਿਹੜਾ ਆਪਣਾ ਬਿਲਕੁਲ ਸਾਫ਼ ਹੋਣਾ ਚਾਹੀਦਾ ਤੇ ਆਪਾਂ ਇਹ ਥੋੜ੍ਹਾ ਬਣਾਇਆ ਕਰਕੇ ਆਪਾਂ ਭਾਂਡੇ ਦੇ ਵਿੱਚ ਹੀ ਕੱਢ ਲਿਆ ਇਹ ਅਚਾਰ।
ਤੇ ਇਸ ਤਰ੍ਹਾਂ ਹੀ ਵੀਡੀਓ ਆਪਣੀ ਜਿਹੜੀ ਦੇਖਦੇ ਆ ਭੈਣ ਭਰਾ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ ਵੀ ਜਿਹੜਾ ਆਪਣਾ ਟਾਈਮ ਕੱਢ ਕੇ ਵੀਡੀਓ ਦੇਖਦੇ ਆ। ਤੇ ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।